ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਸਤਿਗੁਰੂ ਮਾਤ ਲੋਕ ਵਿੱਚ ਕਰਕੇ ਪਰ ਉਪਕਾਰ, ਮਾਰ ਉਡਾਰੀ ਬ੍ਰਹਮ ਲੋਕ ਨੂੰ ਸਤਿਗੁਰੂ ਹੋਏ ਤਿਆਰ। ਤੀਰਥ ਤੋਂ ਪੁੰਨਿਆਂ ਦਾ ਮੇਲਾ ਜਦ ਤੋਂ ਹੋ ਗਿਆ ਖਤਮ ਤਮਾਮ, ਤਦ ਸੰਗਤਾਂ ਮੁੜੀਆਂ ਘਰਾਂ ਨੂੰ ਗੁਰ ਵਾਲਮੀਕ ਦਾ ਜਪਦਿਆਂ ਨਾਮ। ਸੰਗਤਾਂ ਦਿਲ ਵਿੱਚ ਧਾਰ ਮੁਰਾਦਾਂ ਜੋ ਵੀ ਆਈਆਂ ਗੁਰ ਦਰਬਾਰ, ਗੁਰ ਪਰਮੇਸ਼ਵਰ ਪੂਰੀਆਂ ਕੀਤੀਆਂ ਸਤਿਗੁਰ ਸੱਚੇ ਪਰਵਰਦਗਾਰ। ਸਤਿਗੁਰ ਸਜੇ ਸਿੰਘਾਸਣ ਤੇ ਮੁੜ ਕੋਲ ਬੈਠੇ ਆਸ਼ਰਮ ਦੇ ਸ਼ਿਸ਼। ਅੱਠੇ ਪਹਿਰ ਸੰਗਤਾਂ ਦੀ ਸੇਵਾ ਜੋ ਕਰਦੇ ਨੇ ਆਸ਼ਰਮ ਵਿੱਚ। ਸਤਿਗੁਰ ਬੋਲੇ, ਬਰਖੁਰਦਾਰੋ, ਸੇਵਾ ਨਾਲ ਸ਼ਿੰਗਾਰੋ ਭਗਤੋ। ਸ਼੍ਰੀ ਵਾਲਮੀਕ ਜੀ ਜਗਤ ਪਿਤਾ ਦੇ ਪੈਰੋਕਾਰ ਪਿਆਰਿਓ ਭਗਤੋ, ਸੇਵਾ ਕਰਕੇ ਸਾਧ ਸੰਗਤ ਦੀ ਜਤ ਸਤ ਧਾਰਨ ਵਾਲਿਓ ਭਗਤੋ, ਭਗਤੀ ਕਰਕੇ ਜਗਤ ਭਲੇ ਲਈ ਜੀਵਨ ਵਾਰਨ ਵਾਲਿਓ ਭਗਤੋ। ਜੋਗ ਦਾ ਰਸਤਾ ਬਹੁਤ ਕਠਨ ਹੈ, ਜੋਗ ਹੈ ਅੱਗ ਦਾ ਸਾਗਰ ਤਰਨਾ। ਕਾਮ ਕ੍ਰੋਧ ਤੇ ਮੋਹ ਮਾਰ ਕੇ ਸ਼ੇਰ ਉੱਤੇ ਸਵਾਰੀ ਕਰਨਾ। ਜੋਗ ਹੈ ਔਖਾ ਇਸ ਤਰ੍ਹਾਂ ਜਿਉ ਔਖਾ ਖਜੂਰ ਚੜ੍ਹਨਾ। ਚੜ੍ਹ ਗਿਆ ਨੂੰ ਮੇਵੇ ਅੰਮ੍ਰਿਤੀ, ਪਰ ਡਿੱਗਿਆ ਸਭ ਕੁਝ ਚੂਰ। ਸ਼ਬਦ ਗੁਰੂ ਦੀ ਜੁਗਤੀ ਦੇ ਸੰਗ ਕਰਨਾ ਚਿੱਤ ਅਭਿਆਸ। ਛੱਡਣੇ ਮਹਿਲ ਅਟਾਰੀਆ, ਜੰਗਲਾਂ ਦੇ ਵਿੱਚ ਕਰਨਾ ਵਾਸ। ਕਮਲ ਫੁੱਲ ਜਿਉ ਪਾਣੀ ਅੰਦਰ ਰਹਿ ਕੇ ਰਹਿਣ ਭਿੱਜ। ਸੰਤ ਵੀ ਏਦਾਂ ਵੱਖਰੇ ਰਹਿੰਦੇ ਰਹਿੰਦੀ ਦੁਨੀਆ ਵਿੱਚ। ਅੰਦਰ ਜੋਤ ਬ੍ਰਹਮ ਦੀ, ਅੱਖੀਆਂ ਦੇ ਵਿੱਚ ਸਦਾ ਸਰੂਰ। ਸਵਾਸ ਦੇ ਮਣਕੇ ਮਨ ਦੀ ਡੋਰੀ, ਹਿਰਦੇ ਰਹੇ ਮਖਮੂਰ। ਜਿਤਨੇ ਦੇਵਤੇ ਦੇਵ ਲੋਕ ਦੇ ਮਾਤ ਲੋਕ ਵਿੱਚ ਚੱਲ ਚੱਲ ਆਉਂਦੇ, ਆਦਿ ਪੁਰਖ ਦੇ ਹੁਕਮ ਮੁਤਾਬਕ ਆਪਣਾ ਆਪਣਾ ਫਰਜ਼ ਨਿਭਾਉਂਦੇ। ਪਰ ਸ਼੍ਰੀ ਵਾਲਮੀਕ ਇਸ ਬ੍ਰਹਿਮੰਡ ਦੇ ਵਿੱਚ ਇੱਕੋ ਜੋਤੀ ਸ਼ਕਤੀ ਜੋਤ ਅਟੱਲ। ਉਹ ਨਾ ਹੈ ਚੋਲੇ ਬਦਲਦੀ, ਕੁੱਲ ਸ਼ਕਤੀਆਂ ਮੰਗਣ ਉਸ ਤੋਂ ਬਲ। ਉਸ ਦੇ ਬੱਧੇ ਅੱਜ ਤੱਕ ਚੱਲਦੇ ਆਦਿ ਸਮੇਂ ਤੋਂ ਕੁੱਲ ਦਸਤੂਰ। ਕਿਣਕੇ ਕਿਣਕੇ ਚਮਕ ਰਿਹਾ ਹੈ ਆਦਿ ਪੁਰਖ ਭਗਵਾਨ ਦਾ ਨੂਰ। ਫੁੱਲਾਂ ਵਿੱਚ ਇਉਂ ਮਹਿਕ ਲੁਕੀ ਹੈ, ਦੁੱਧਾਂ ਦੇ ਅੰਦਰ ਜਿਉਂ ਥੰਧਿਆਈ। ਜਿਸਮਾਂ ਅੰਦਰ ਜਿਵੇਂ ਆਤਮਾ ਖਲਕਤ ਦੇ ਵਿੱਚ ਲੁਕੀ ਖੁਦਾਈ। ਕਿਰਨਾਂ ਅੰਦਰ ਗਰਮੀ ਜਿਵੇਂ ਲਾਸ਼ਾਂ ਦੇ ਵਿੱਚ ਬੰਦ ਸੰਗੀਤ।
ਸਾਜ਼ਾਂ ਦੇ ਵਿੱਚ ਬੰਦ ਸੰਗੀਤ, ਹੰਝੂਆਂ ਅੰਦਰ ਦਰਦ ਜਿਗਰ ਦਾ, ਬਿਰਹੋ ਦੇ ਵਿੱਚ ਲੁਕੀ ਪ੍ਰੀਤ। ਪਾਣੀ ਅੰਦਰ ਬਿਜਲੀ ਜਿਵੇਂ, ਪੱਥਰਾਂ ਵਿੱਚ ਅਗਨੀ ਦਾ ਵਾਸ। ਵਾਲਮੀਕ ਭਗਵਾਨ ਪ੍ਰਭੂ ਦਾ ਹਰ ਕਿਣਕੇ ਵਿੱਚ ਇਉਂ ਪ੍ਰਕਾਸ਼। ਕਿਣਕਾ ਕਿਣਕਾ ਇਸ ਆਸ਼ਰਮ ਦਾ ਆਦਿ ਪੁਰਖ ਦੇ ਰੰਗ ਵਿੱਚ ਰੰਗਿਆ। ਭਗਤੀ ਕਰਕੇ ਜਗਤ ਭਲੇ ਲਈ ਭਲਾ ਜਿਨ੍ਹਾਂ ਸਰਬੱਤ ਦਾ ਮੰਗਿਆ। ਕਿਣਕੇ ਕਿਣਕੇ ਇਸ ਆਸ਼ਰਮ ਤੇ ਮਹਾਂਪੁਰਸ਼ਾਂ ਦੀਆਂ ਜੁੜੀਆਂ ਯਾਦਾਂ। ਜਿਨ੍ਹਾਂ ਨੇ ਆਇਆ ਭਗਤ ਜਿਨ੍ਹਾਂ ਦੀਆਂ ਪੂਰੀਆਂ ਕੀਤੀਆਂ ਕੁੱਲ ਮੁਰਾਦਾਂ। ਕਿਣਕੇ ਕਿਣਕੇ ਆਸ਼ਰਮ ਅੰਦਰ ਮਹਿਕ ਪਈ ਕਸਤੂਰੀ ਇਸ ਵਿੱਚ। ਭਗਤੀ ਕਰਦਿਆਂ ਸੰਤ ਜਨਾਂ ਦਾ ਮੁੜਕਾ ਪਿਆ ਸੰਧੂਰੀ ਇਸ ਵਿੱਚ। ਤੀਰਥ ਦੀ ਜਦ ਰੱਖਿਆ ਲਈ ਸਾਨੂੰ ਵਾਰ ਜ਼ੁਲਮ ਦਾ ਸਹਿਣਾ ਪੈ ਗਿਆ। ਕੌਮੀ ਗੈਰਤ ਧਰਮ ਲਈ ਸਾਨੂੰ ਜਦ ਮਰਨ ਵਰਤ ਤੇ ਬਹਿਣਾ ਪੈ ਗਿਆ। ਤਦ ਮਗਰ ਸਾਡੇ ਇਸ ਆਸ਼ਰਮ ਚੋਂ ਬਣ ਕੇ ਸੰਤ ਦੀਵਾਨੇ ਤੁਰ ਪਏ। ਆਦਿਵਾਸੀਏ ਅਣਖ ਸਮਾਜ ਤੋਂ ਇੱਥੋਂ ਸੜਨ ਲਈ ਪਰਵਾਨੇ ਤੁਰ ਪਏ। ਇੱਕ ਦੋ ਨਹੀਂ 45 ਸਾਧੂ ਬੈਠ ਗਏ ਸਨ ਨਾਲ ਸਾਡੇ ਮਰਨ ਵਰਤ ਉੱਤੇ ਨੰਗੇ ਪਿੰਡੀ, ਸਿਆਲ ਅੰਦਰ ਅੰਗ ਪਾਲ ਅਸਾਡੇ। ਝੱਖੜ ਝੁੱਲੇ ਹਨੇਰੀਆਂ ਆਈਆਂ, ਮੀਂਹਾਂ ਸੰਗ ਗੜਿਆਂ ਦੀਆਂ ਮਾਰਾਂ। ਧਰਤੀ ਹੇਠ ਤੇ ਛੱਤ ਅੰਬਰ ਦੀ, ਗਿਰਦੇ ਪੁਲਸ ਸਣੇ ਹਥਿਆਰਾਂ। ਸਾਧੂਆਂ ਤਾਈਂ ਉਠਾਉਣ ਲਈ ਉਥੋਂ ਸਾਧੂ ਇਉਂ ਦਰਿੰਦਿਆਂ ਕੁੱਟੇ। ਸੰਤ ਜਨਾਂ ਤੇ ਜ਼ੁਲਮ ਦੇਖ ਕੇ ਰੱਬ ਅਰਸ਼ੋਂ ਪਿਆ ਅੱਥਰੂ ਸੁੱਟੇ। ਫਿਰ ਲਾ ਹੱਥਕੜੀਆਂ ਸਾਧੂ ਸੁੱਟੇ ਗੌਰਮਿੰਟ ਨੇ ਜੇਲ੍ਹ ਦੇ ਅੰਦਰ ਲਾ ਕੇ ਸਮਾਧੀਆਂ ਬੈਠੇ। ਸਾਧੂ ਜੇਲ੍ਹ ਸਮਝ ਭਗਵਾਨ ਦਾ ਮੰਦਰ। ਸਾਧੂਆਂ ਦੀ ਕੁਰਬਾਨੀ ਤੱਕ ਕੇ ਜਾਗੀ ਕੌਮ ਲਈਆਂ ਅੰਗੜਾਈਆਂ। ਆਦਿਵਾਸੀਆਂ ਯੋਧਿਆਂ ਅੰਦਰ ਜਾਗਿਆ ਜੋਸ਼, ਬਰਕਤਾਂ ਆਈਆਂ। ਏਕਾ ਕਰਕੇ ਕੌਮ ਤੁਰੀ ਜਦ ਜਥੇ ਜੋੜ ਕੇ ਜੇਲ੍ਹਾਂ ਦੇ ਵੱਲੇ, ਕੋਲ ਸਾਡੇ ਅਫਸਰ ਆ ਗਏ ਕਰਨ ਲਈ ਸਮਝੌਤੇ ਦੀ ਗੱਲ। ਆਦਿਵਾਸੀਏ ਜਾਗ ਪਏ ਜਾਂ ਧਰਮ ਲਈ ਅਣਖਾਂ ਦੀ ਰੁੱਤੇ। ਝੰਡੇ ਝੁੱਲ ਪਏ ਫੇਰ ਧਰਮ ਦੇ ਗੁਰੂ ਵਾਲਮੀਕ ਦੇ ਤੀਰਥ ਉੱਤੇ। ਇਹ ਆਸ਼ਰਮ ਹੈ ਆਦਿ ਪੁਰਖ ਦਾ, ਭਗਤੀ ਤੇ ਸ਼ਕਤੀ ਦਾ ਆਸ਼ਰਮ ਧਰਮ ਧਰੋਈਆ।
ਲਈ ਸ਼ਕਤੀ ਦਾ, ਪਰ ਭਗਤਾ ਲਈ ਧਰਮ ਦਾ ਆਸ਼ਰਮ। ਇਸ ਆਸ਼ਰਮ ਦੇ ਅੰਦਰ ਹੁੰਦਾ ਆਦਿ ਪੁਰਖ ਭਗਵਾਨ ਦਾ ਜਾਪ। ਇਹ ਆਦਿ ਪੁਰਖ ਦੀ ਜੋਤ, ਇਸ ਵਿੱਚ ਆਦਿ ਪੁਰਖ ਦਾ ਹੈ ਪ੍ਰਤਾਪ। ਅਸੀਂ ਆਪਣੇ ਹੱਥੀਂ ਟਿਕਾ ਕੇ ਆਦਿ ਪੁਰਖ ਦੇ ਹੁਕਮ ਅਨੁਸਾਰ ਪੂਰਨ ਸਿਰ ਦਸਤਾਰ ਟਿਕਾਈ। ਇਸ ਆਸ਼ਰਮ ਦੇ ਕੁੱਲ ਅਧਿਕਾਰ ਪੂਰਨ ਨਾਥ ਨੇ ਦੇ ਅਰਪਣ ਕੀਤੀ ਇਸ ਆਸ਼ਰਮ ਦੀ ਸੇਵਾ ਕੁੱਲ। ਮਾਤ ਲੋਕ ਵਿੱਚ ਖੁਸ਼ੀਆਂ ਹੋਈਆਂ, ਦੀਪ ਪ੍ਰੀਤ ਚੋਂ ਵਰਸਣ ਫੁੱਲ। ਪੂਰਨ ਨਾਥ ਜੋ ਮੂੰਹੋਂ ਬੋਲੇ, ਇਉਂ ਸਮਝ ਅਸੀਂ ਬੋਲ ਰਹੇ ਹਾਂ। ਭਗਤ ਜਨਾਂ ਦੇ ਦਿਲ ਦੀ ਸ਼ਰਧਾ ਅਸੀਂ ਦਿਲ ਤੱਕੜੀ ਤੇ ਤੋਲ ਰਹੇ ਹਾਂ। ਜਨਮ ਜਨਮ ਦੀ ਭਗਤੀ ਇਸ ਦੀ, ਜਨਮ ਜਨਮ ਦਾ ਇਸ ਦਾ ਪਿਆਰ, ਸੇਵਾ ਸਿਦਕ ਭਰੋਸੇ ਇਸ ਦਾ ਹਰ ਯੁੱਗ ਵਿੱਚ ਦਾ ਰਿਹਾ ਸ਼ਿੰਗਾਰ। ਸ਼ਬਦ ਗੁਰੂ ਇਨ ਸ਼ਕਤੀ ਬਖਸ਼ੀ, ਜੁਗਤੀ ਸੰਗ ਇਸ ਕਾਲੀ ਘਾਲ। ਜੁਗਾ ਜੁਗਾ ਦੀ ਕਠਨ ਤਪੱਸਿਆ ਬਖਸ਼ਿਆ ਇਸ ਨੂੰ ਜਾਹੋ ਜਲਾਲ। ਆਦਿ ਪੁਰਖ ਨੇ ਸ਼ਕਤੀ ਦੇ ਕੇ ਇਸ ਉੱਤੇ ਉਪਕਾਰ ਕਮਾਇਆ। ਆਦਿਵਾਸੀ ਇਤਿਹਾਸ ਲਿਖਣ ਦਾ ਚਮਤਕਾਰ ਇਸ ਤੋਂ ਕਰਵਾਇਆ। ਆਦਿ ਪੁਰਖ ਦੀ ਬਖਸ਼ਿਸ਼ ਕੀਤਾ ਤ੍ਰੈਲੋਕੀ ਦਾ ਇਸ ਨੂੰ ਗਿਆਨ। ਧਰਤੀ ਅੰਬਰ ਬ੍ਰਹਮੰਡ ਦੀ ਕੁੱਲ ਇਸ ਨੂੰ ਬਖਸ਼ੀ ਲੋ ਭਗਵਾਨ। ਜਦ ਇਸ ਦੇਖਿਆ ਆਦਿਵਾਸੀਏ ਇਸ ਭਾਰਤ ਦੇ ਮਾਲਕ ਅਸਲੀ, ਜਦ ਇਸ ਦੇਖਿਆ ਸ਼ਾਨ ਉਹਨਾਂ ਦੀ ਪੈਰਾਂ ਹੇਠ ਦਰਿੰਦਿਆਂ ਮਸਲੀ। ਜਦ ਇਸ ਦੇਖਿਆ ਆਦਿਵਾਸੀਏ ਪ੍ਰਾਚੀਨ ਸਭਿਅਤਾ ਦੇ ਵਾਲੀ, ਧਾੜਵੀਆਂ ਨੇ ਕਰ ਦਿੱਤੇ ਨੇ ਜ਼ੁਲਮ ਨਾਲ ਹਰ ਪੱਖੋਂ ਖਾਲੀ। ਇਹਨਾਂ ਨੇ ਇਤਿਹਾਸ ਸੁਨਹਿਰੀ ਜੋ ਲਿਖਿਆ ਵਿਦਵਾਨਾਂ ਪਿਆਰਾ। ਅਕਿਰਤ ਕਣਾ ਉਹਨਾਂ ਧਾੜਵੀਆਂ ਨੇ ਅਗਨੀ ਅੰਦਰ ਲੋਹਿਆ ਸਾਰਾ। ਆਦਿ ਸਮੇਂ ਦੇ ਗ੍ਰੰਥ ਕੀਮਤੀ ਰਿਸ਼ੀ ਮੁਨੀ ਜੋ ਲਿਖ ਗਏ ਦਾਨੇ, ਧਾੜਵੀਆਂ ਲੁਹ ਦਿੱਤੇ ਕੁੱਲ ਸਭਿਅਤਾ ਦੇ ਅਨਮੋਲ ਖਜ਼ਾਨੇ। ਭੀਲ ਦਰਾਵੜ ਸ਼ੂਦਰ ਕਹਿ ਕੇ ਉਹਨਾਂ ਤੇ ਇਉਂ ਜ਼ੁਲਮ ਕਮਾਏ। ਉਸ ਸਮੇਂ ਦੀ ਯਾਦ ਆਉਂਦਿਆਂ ਤੜਫ ਤੜਫ ਦਿਲ ਮੌਤ ਨੂੰ ਆਏ। ਧਾੜਵੀਆਂ ਜੋ ਜ਼ੁਲਮ ਕਮਾਏ ਉਹ ਕਰ ਸਕਣੇ ਕਠਨ ਬਿਆਨ। ਖੂਨ ਲਹੂ ਦੇ ਸਨ ਦਰਿਆ ਚੁਫੇਰੇ, ਛੂਹਣ ਪਈਆਂ ਲਾਸ਼ਾਂ ਅਸਮਾਨ। ਲੁੱਟਾਂ ਖੋਹਾਂ ਸਦਕਾ ਪਹੁੰਚੇ ਆਦਿਵਾਸੀਏ ਇਸ ਮਕਾਮ।
ਸ਼ਹਿਨਸ਼ਾਹ ਬਣ ਗਏ ਧਾੜਵੀ, ਮਾਲਕ ਜੱਦੀ ਬਣੇ ਗੁਲਾਮ। ਬੰਦੀ ਖਾਨਿਓਂ ਕੱਢ ਕੱਢ ਯੋਧੇ ਉਹਨਾਂ ਤੇ ਇਉਂ ਕਹਿਰ ਕਮਾਏ। ਆਤਮਲੀਨ ਨੀਚ ਕੰਮ ਜਿਹੜੇ ਉਹ ਬੰਦਿਆਂ ਦੇ ਹਿੱਸੇ ਆਏ। ਮਰੇ ਹੋਏ ਡੰਗਰ ਵਿਸ਼ਟਾ ਚੁੱਕਣਾ ਆਦਿਵਾਸੀਆਂ ਹਿੱਸੇ ਆਇਆ। ਜਿਉਂਦੇ ਜੀ ਉਹਨਾਂ ਦਾ ਜੀਵਨ ਗਿਆ ਸਦੀਵੀਂ ਨਰਕ ਬਣਾਇਆ। ਮੰਦਰਾਂ ਤੇ ਸਕੂਲਾਂ ਅੰਦਰ ਉਹਨਾਂ ਤੇ ਪਾਬੰਦੀਆਂ ਲਗਵਾਈਆਂ। ਤੂਫਾ ਜੋਤਾ ਆਰਤੀਆਂ ਵੀ ਹੁਕਮਨ ਗਈਆਂ ਬੰਦ ਕਰਾਈਆਂ। ਬੌਲੀਆਂ ਖੂਹ ਸਰੋਵਰਾਂ ਉੱਤੋਂ ਪਾਣੀ ਪੀਣਾ ਬੰਦ ਹੋ ਗਿਆ। ਤੀਰਥਾਂ ਉੱਪਰ ਜਾਣ ਆਉਣ ਤੋਂ ਰੋਕਣ ਦਾ ਪ੍ਰਬੰਧ ਹੋ ਗਿਆ। ਖੋਹ ਕੇ ਮਹਿਲ ਚੁਬਾਰੇ ਸਭ ਦੇ ਕੁੱਲ ਜੰਗਲਾਂ ਦੇ ਵਾਸੀ ਕੀਤੇ। ਤਖਤਾਂ ਵਾਲੇ ਆਦਿਵਾਸੀ ਹੁਕਮਨ ਕੁੱਲ ਬਨਵਾਸੀ ਕੀਤੇ। ਆਦਿਵਾਸੀਆਂ ਦੇ ਗਲ ਪਾਇਆ ਤੌਕ ਗੁਲਾਮੀ ਲਿਖ ਲਿਖ ਨਾਵਾਂ। ਮਾਲਕ ਸੜਨ ਬਰੇਤਿਆਂ ਅੰਦਰ, ਕਾਤਲ ਮਾਣਨ ਬਾਗੀ ਛਾਵਾਂ। ਧਾੜਵੀਆਂ ਦਾ ਜ਼ੁਲਮ ਦੇਖ ਕੇ ਆਦਿਵਾਸੀ ਮਹਾਂਪੁਰਸ਼ਾਂ ਉੱਤੇ ਇਸ ਪੂਰਨ ਨਾਥ ਲਿਖਾਰੀ ਦੀ ਰੂਹ ਜਾਗ ਪਈ ਕਸ਼ਟਾਂ ਦੀ ਰੁੱਤੇ। ਫਿਰ ਆਦਿ ਪੁਰਖ ਦੇ ਚਰਨੀਂ ਇਸ ਨੇ ਕਰ ਅਰਦਾਸ ਸਮਾਧੀ ਲਾਈ। ਦੇਖੀ ਜਿਹੜੀ ਦਸ਼ਾ ਕੌਮ ਦੀ, ਉਹ ਆਦਿ ਪੁਰਖ ਨੂੰ ਆਖ ਸੁਣਾਈ। ਦਿਲ ਦਾ ਦਰਦ ਜਾਂ ਅੰਬਰੀ ਪਹੁੰਚਾ, ਜਦ ਅੰਬਰਾਂ ਤੋਂ ਇਲਹਾਮ ਹੋ ਗਿਆ। ਆਦਿ ਪੁਰਖ ਦੀ ਸ਼ਕਤੀ ਵੱਲੋਂ ਤਦ ਪੈਦਾ ਇਉਂ ਪੈਗਾਮ ਹੋ ਗਿਆ। ਆਦਿ ਕਵੀ ਨੇ ਦੇ ਦੇ ਅਸੀਸਾਂ ਵਰਦਾਨਾਂ ਦੀ ਅਦਾਤਾ ਬਖਸ਼ਿਆ। ਭਗਤੀ ਦੇ ਸੰਗ ਸ਼ਕਤੀ ਬਖਸ਼ੀ, ਕਵਿਤਾ ਕਲਮ ਦਵਾਤਾ ਬਖਸ਼ਿਆ। ਆਦਿ ਕਵੀ ਕਿਹਾ ਕਲਮ ਦੀ ਸ਼ਕਤੀ ਰਾਜ ਕਰੇ ਤਲਵਾਰਾਂ ਉੱਤੇ। ਆਦਿਵਾਸੀਏ ਜੁਗਾਂ ਜੁਗਾਂ ਤੋਂ ਪੂਰਨ ਨਾਥ ਜਗਾ ਤੇ ਸੁੱਤੇ। ਕਵਿਤਾ ਰਾਹੀਂ ਕੌਮ ਦੇ ਅੰਦਰ ਅਣਖਾਂ ਦੀ ਤੂੰ ਹਰਕਤ ਭਰ ਦੇ। ਸਵੈ ਮਾਨ ਵਿਸ਼ਵਾਸ ਸਦਕ ਦੀ ਕੌਮ ਦੇ ਅੰਦਰ ਬਰਕਤ ਭਰ ਦੇ। ਜਥੇਬੰਦੀ ਸੰਗ ਆਦਿਵਾਸੀਆ ਆਪਣੀਆਂ ਚਮਕਾਵਣ ਸ਼ਾਨਾਂ। ਅਰਬਾਂ ਕੋਹਾਂ ਦੀ ਦੁਨੀਆ ਅੰਦਰ ਨਿਸ਼ਚਿਤ ਕਰ ਨਿਸ਼ਾਨਾ। ਪੂਰਨ ਕਰਕੇ ਜ਼ਾਹਿਰ ਦੇ ਦੇ, ਕੌਮ ਨੂੰ ਪੂਰਨ ਗਿਆਨ ਕਰਾ ਦੇ। ਕੌਮ ਨੂੰ ਕੌਮੀ ਵਿਰਸੇ ਦੀ ਹੁਣ ਪੂਰਨ ਤੂੰ ਪਹਿਚਾਣ ਕਰਾ ਦੇ। ਇਸ ਪੂਰਨ ਨਾਥ ਨੂੰ ਇਸ ਆਸ਼ਰਮ ਦੀ ਸੇਵਾ ਭਗਤੋ ਇਸ ਲਈ ਦਿੱਤੀ। ਭਗਤੀ ਸ਼ਕਤੀ ਸੇਵਾ ਸੰਗ ਇਸ ਸਾਡੀ ਰੂਹ ਸਦੀਵੀਂ ਜਿੱਤੀ। ਲਿਖ ਕੇ ਕੌਮੀ ਗ੍ਰੰਥ ਇਸ ਨੇ ਕੌਮ ਉੱਤੇ ਉਪਕਾਰ ਹੈ ਕੀਤਾ। ਕੌਮੀ ਜਜ਼ਬਾ ਕੌਮ ਦੇ ਅੰਦਰ ਜਿਸ ਭਰ ਕੇ ਚਮਤਕਾਰ ਹੈ ਕੀਤਾ।
ਇਸ ਆਸ਼ਰਮ ਦੇ ਸੰਤੋ ਭਗਤੋ, ਸੇਵਕ ਜਨੋ ਤੇ ਬਰਖੁਰਦਾਰੋ, ਆਦਿਵਾਸੀਏ ਉਹ ਅਣਖੀ ਯੋਧਿਓ, ਆਦਿ ਪੁਰਖ ਦਿਓ ਪੈਰੋਕਾਰੋ, ਖੋਜ ਖੋਜ ਕੇ ਵਿਦਵਾਨਾਂ ਨੇ ਦੁਨੀਆ ਨੂੰ ਗੱਲ ਦਿਲ ਦੀ ਆਖੀ। ਸੰਤ ਸੂਰਮੇ ਕਵੀ ਲਿਖਾਰੀ ਕਰਨ ਸਦਾ ਸਭਿਅਤਾ ਦੀ ਰਾਖੀ। ਲੱਖਾਂ ਤਾਰੇ ਹੋਣ ਅਰਸ਼ ਤੇ, ਹਰ ਤਾਰਾ ਧਰੂ ਤਾਰਾ ਨਹੀਂ ਬਣਦਾ। ਬਾਰਿਸ਼ ਦਾ ਹਰ ਕਤਰਾ ਡਿੱਗਿਆ, ਕਦੇ ਨਹੀਂ ਮੋਤੀ ਪਿਆਰਾ ਬਣਦਾ। ਲੱਖਾਂ ਹਿਰਨ ਜੰਗਲ ਵਿੱਚ ਫਿਰਦੇ, ਪਰ ਹਰ ਰੂਹ ਚੋਂ ਨਹੀਂ ਕਸਤੂਰੀ ਮਿਲਦੀ। ਲੱਖਾਂ ਸੱਪ ਨਾਗਾਂ ਦੀਆਂ ਕਿਸਮਾਂ, ਪਰ ਹਰ ਚੋਂ ਮਣੀ ਨਹੀਂ ਨੂਰੀ ਮਿਲਦੀ। ਰਾਸ਼ਟਰਪਤੀ ਕਰੋੜਾਂ ਵਿੱਚੋਂ ਇੱਕ ਬਣਦਾ, ਜਿਹਦੀ ਰੂਹ ਅਤਰਾਂ ਸੰਗ ਧੋਤੀ ਹੋਵੇ। ਸਾਧੂ ਸੰਤ ਵੀ ਲੱਖਾਂ ਵਿੱਚੋਂ ਕੋਈ ਵਿਰਲਾ, ਜਿਸ ਵਿੱਚ ਬ੍ਰਹਮ ਦੀ ਜੋਤੀ ਹੋਵੇ। ਇਹ ਦਾਈ ਸੰਤ ਲਿਖਾਰੀ ਯੋਧਾ ਕੋਈ ਵਿਰਲਾ ਹੋਏ ਕੁਰਬਾਨੀ ਵਾਲਾ, ਜੋ ਵਾਰੇ ਜੀਵਨ ਜਗਤ ਭਲੇ ਲਈ, ਕੋਈ ਵਿਰਲਾ ਰੂਹ ਅਸਮਾਨੀ ਵਾਲਾ। ਕਵੀਆਂ ਯੋਧਿਆਂ ਵਿਦਵਾਨਾਂ ਦਾ ਕੌਮ ਜਿਹੜੀ ਸਤਿਕਾਰ ਹੈ ਕਰਦੀ, ਰਾਜ ਭਾਗ ਤਖਤਾਂ ਦੀ ਵਾਰਸ ਉਹ ਕੌਮ ਪੈਦਾ ਕਿਰਦਾਰ ਹੈ ਕਰਦੀ। ਪਰ ਆਗੂਆਂ ਵਿਦਵਾਨਾਂ ਦਾ ਕੌਮ ਜਿਹੜੀ ਸਤਿਕਾਰ ਨਹੀਂ ਕਰਦੀ, ਥਿੜਕੀ ਕੌਮ ਨਿਸ਼ਾਨਿਓਂ ਉਹ ਸਿਰ ਗੈਰਾਂ ਦੇ ਪੈਰੀਂ ਧਰਦੀ। ਸੰਤ ਪੁਰਸ਼ ਵਿਦਵਾਨ ਤੇ ਯੋਧੇ ਜੋ ਮਾਨਵਤਾ ਲਈ ਵਾਰਨ ਜਾਨ, ਉਹ ਹੱਡੀਆਂ ਦੀ ਅੱਗ ਬਾਲ ਕੇ ਜੱਗ ਵਿੱਚ ਕਰ ਦਿੰਦੇ ਨੇ ਚਾਨਣ ਦਾਨ। ਜੋ ਦੁਖੀਆਂ ਲਈ ਸੀਸ ਵਾਰਦੇ, ਧਰਮ ਲਈ ਕਸ਼ਟਾਂ ਦੀ ਰੁੱਤੇ, ਉਹਨਾਂ ਦੇ ਸਿਰ ਹੋ ਜਾਂਦੇ ਨੇ ਦੁਨੀਆ ਵਿੱਚ ਅੰਬਰਾਂ ਤੋਂ ਉੱਚੇ। ਸੰਤ ਜਨਾਂ ਅਤੇ ਵਿਦਵਾਨਾਂ ਤੇ ਜੋ ਜ਼ੁਲਮ ਕਰਨ ਖੂਨੀ ਤਲਵਾਰਾਂ, ਉਹ ਆਪਣੀ ਅੱਗ ਵਿੱਚ ਸੜਦੀਆਂ ਤੱਕੀਆਂ ਦੁਨੀਆ ਨੇ ਜ਼ਾਲਮ ਸਰਕਾਰਾਂ। ਤਿਆਗੀ ਤੇ ਕੁਰਬਾਨੀ ਵਾਲੇ ਸੰਤ ਜਨਾਂ ਵਿਦਵਾਨਾਂ ਨੇ ਜੋ ਸੂਰਜ ਵਾਂਗ ਉਹ ਸਭ ਦੇ ਸਾਂਝੇ, ਸਭ ਨੂੰ ਬਖਸ਼ਣ ਗਿਆਨ ਦੀ ਲੋਅ। ਬ੍ਰਹਮ ਜੋਤ ਸੰਗ ਰੰਗੇ ਜਿਹੜੇ, ਉਹ ਬਦੀਆਂ ਤੋਂ ਸੰਸਾਰ ਨੂੰ ਮੋੜਨ। ਸ਼ਬਦ ਗੁਰੂ ਸੰਗ ਇਸ ਦੁਨੀਆ ਨੂੰ ਆਦਿ ਪੁਰਖ ਦੇ ਚਰਨੀਂ ਜੋੜਨ।
ਆਖਰ ਨੂੰ ਉਹ ਅਮਰ ਵਿਅਕਤੀ ਈਸ਼ਵਰ ਵਰਗੇ ਜਿਹੜੇ ਹੁਸੀਨ, ਉਹ ਪਾਰ ਬ੍ਰਹਮ ਦੀ ਜੋਤ ਦੇ ਅੰਦਰ ਹੋ ਜਾਂਦੇ ਹਨ ਜਾ ਕੇ ਲੀਨ। ਪੰਜ ਭੂਤਕ ਸਾਡੇ ਜਿਸਮ ਲਈ ਵੀ ਅੰਤਮ ਮਹਿਲ ਤਿਆਰ ਹੋ ਗਿਆ। ਜਿਹੋ ਜਿਹੀ ਸਾਡੀ ਰੀਝ ਸੀ ਦਿਲ ਦੀ, ਪੂਰਨ ਉਸ ਅਨੁਸਾਰ ਹੋ ਗਿਆ। ਸੰਨ 82 1900 ਨੂੰ ਕੌਮੀ ਮੇਲਿਓ 2 ਦਿਨ ਬਾਅਦ ਫੱਗਣ ਦੀ ਸੰਗਰਾਂਦ ਨੂੰ, ਜਿਸ ਦੀ ਅਸਾਂ ਰੱਖੀ ਸੀ ਖੁਦ ਬੁਨਿਆਦ, 5 ਸਾਲ ਅਤੇ 8 ਮਹੀਨੇ 5 ਦਿਨ ਉੱਪਰ ਸ਼ਰਧਾ ਨਾਲ ਸੇਵਾ ਕੀਤੀ ਸੰਗਤਾਂ ਜਪਦਿਆਂ। ਆਦਿ ਪੁਰਖ ਈਸ਼ਵਰ ਅੰਗਪਾਲ 7 ਨਵੰਬਰ ਨੂੰ ਹੋ ਗਿਆ ਮੁਕੰਮਲ। ਸੰਨ 87 ਪੁੰਨਿਆ ਦੇ ਦਿਨ 22 ਕੱਤਕ ਤੀਰਥ ਦੇ ਮੇਲੇ ਪੂਰਨ ਹੋ ਗਿਆ ਪਿਆਰਾਂ ਦਾ ਚਿੰਨ੍ਹ। 5 ਦਸੰਬਰ 1900 ਤੇ ਸੰਨ 87 ਜੀਵਨ ਜਿਉ ਕੇ ਅਸੀਂ ਅਮੋਲ। ਰੂਹ ਸਾਡੀ ਫਿਰ ਮਾਰ ਉਡਾਰੀ ਪਹੁੰਚ ਜਾਏਗੀ ਵਾਲਮੀਕ ਭਗਵਾਨ ਦੇ ਕੋਲ। ਅੱਜ ਤੋਂ ਸਾਡਾ ਆਸਣ ਉਸ ਵਿੱਚ, ਹੁਣ ਅਸੀਂ ਕਰਾਂਗੇ ਜਾਪ ਉਹਦੇ ਵਿੱਚ। ਆਦਿ ਪੁਰਖ ਭਗਵਾਨ ਪ੍ਰਭੂ ਦਾ ਹੁਣ ਚਮਕੇਗਾ ਪ੍ਰਤਾਪ ਉਹਦੇ ਵਿੱਚ। ਸੁਬਹ ਸ਼ਾਮ ਨੂੰ ਸਤਸੰਗ ਹੋਏਗਾ ਸਾਧ ਸੰਗਤ ਦੇ ਨਾਲ ਉਹਨਾਂ ਉਹਦੇ ਵਿੱਚ। ਸਿਦਕੀ ਪਿਆਰਿਆ ਭਗਤ ਜਿਨ੍ਹਾਂ ਦਾ ਚਮਕੇਗਾ ਇਕਬਾਲ ਉਹਦੇ ਵਿੱਚ। ਅਸੀਂ ਵੀ ਟਿਕ ਕੇ ਭਜਨ ਕਰਾਂਗੇ ਆਦਿ ਪੁਰਖ ਦਾ ਰੋਜ਼ ਉਹਦੇ ਵਿੱਚ। ਬ੍ਰਹਿਮੰਡ ਅੰਦਰ ਬ੍ਰਹਮ ਜੋਤੀ ਦੇ ਦੇਖਾਂਗੇ ਅਸੀਂ ਚੋਜ ਉਹਦੇ ਵਿੱਚ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਇਸ ਸੇਵਕ ਨੇ ਸੀਸ ਝੁਕਾ। ਸਤਿਗੁਰ ਜੀ ਦਾ ਸੁੰਦਰ ਆਸਣ ਉਸ ਨਵੇਂ ਮੰਦਰ ਵਿੱਚ ਦਿੱਤਾ ਲਾ। ਆਸਣ ਤੇ ਗੁਰ ਜੁੜ ਕੇ ਬਹਿ ਗਏ। ਆਦਿ ਪੁਰਖ ਸੰਗ ਜਿਸ ਦੀ ਤਾਰ ਕੋਲ ਟਿਕਾਇਆ ਇੱਕ ਕਰਮੰਡਲ ਇੱਕ ਬਿਰਾਗਣ ਗੁਰ ਹੁਕਮਾਂ ਅਨੁਸਾਰ। ਦਰਸ਼ਨੀ ਡਿਉਢੀ ਵਿੱਚ ਗਲੀਚੇ ਉੱਪਰ ਚਿੱਟੀਆਂ ਚਾਦਰਾਂ ਨਾਲ ਸਾਧ ਸੰਗਤ ਦੀ ਖਾਤਰ ਵਿਛ ਕੇ ਹੁਕਮ ਕੀਤਾ ਜਿਉ ਗੁਰ ਅੰਗਪਾਲ। ਦੋ ਵੇਲੇ ਗੁਰ ਸਾਧ ਸੰਗਤ ਨੂੰ ਕਰਨ ਨਿਹਾਲ ਪ੍ਰਵਚਨਾਂ ਦੇ ਸੰਗ। ਸੁਬਹ ਸ਼ਾਮ ਹਰ ਰੋਜ਼ ਦਸ ਗੁਰ। ਆਦਿ ਪੁਰਖ ਭਗਵਾਨ ਦੇ ਰੰਗ ਗੁਰ ਪਰਮੇਸ਼ਵਰ ਸਜੇ ਸਿੰਘਾਸਣ। ਦੇਣ ਗੁਰੂ ਹਿਰਦਾ ਪੈ ਦਖ ਵਾਲਮੀਕ ਭਗਵਾਨ ਜਿਸ ਤਰ੍ਹਾਂ ਬੈਠੇ ਹੋਣ ਆਪ ਪ੍ਰਤੱਖ।